ਲਓ ਜੀ, ਤਿਆਰੀ ਪੂਰੀ ਆ ਤੇ ਆਪਾਂ ਖਾਦ ਪਾਉਣ ਚੱਲੇ ਆ, ਜਿਹੜੀ ਇਹਨੇ ਸ਼ਰਤ ਰੱਖੀ ਸੀ ਦੋ ਕਿਲੋ ਖਾਦ ਪਾਉਣੀ।
ਦੋ ਕਿੱਲਿਆਂ 'ਚ।
ਦੋ ਹੁਣ ਇਹਨੂੰ ਪਤਾ ਲੱਗ ਗਿਆ ਜਿੰਨਿਆਂ 'ਚ ਕਹਿੰਦੀ ਆਪਾਂ ਨੂੰ ਤੇ ਇਹ ਚੀਜ਼ ਚੇਤੇ ਕਰਾਤੀ।
ਹਾਂ,
ਚੱਲ ਮਾਤਾ ਤੇ ਸ਼ੁਰੂ ਹੀ ਕਰਾਈ ਆ, ਪਰ ਮੈਨੂੰ ਤਾਂ ਬਹੁਤ ਵਧੀਆ ਲੱਗਦੀ। ਟਰੈਕਟਰ ਚਲਾ ਕੇ ਜਾਊਂਗਾ ਤੇ ਨਾਲ ਇਹਨੂੰ ਬਿਠਾ ਕੇ ਲੈ ਕੇ ਜਾਊਂਗਾ।
ਨਾਲੇ ਮੈਂ ਪੂਰਾ ਵਿਟਨੈਸ ਕਰੂੰਗੀ ਨਾ ਕਿ ਹਾਂ ਐਕਚੁਅਲ ਚ ਤੁਸੀਂ ਪਾਈ ਕਿ ਨਹੀਂ। ਕੀ ਪਤਾ ਅੱਧੇ ਕਹਿ ਦੇਣ ਹਾਂ ਮੈਂ ਕਰਤਾ ਤੇ ਏਦਾਂ ਹੀ ਆ ਜਾਣ ਸਾਰੀ ਸ਼ਰਤ।
ਤਿਆਰ ਇਦਾਂ ਹੋਈ ਹੈ ਜਿੱਦਾਂ ਵਿਆਹ ਤੇ ਚੱਲੀ। ਇਹਨੂੰ ਮੈਂ ਕਿਹਾ ਮੈਂ ਸੂਟ ਪਾ ਲਾ, ਸ਼ਰਨ ਨਾ ਬਣ ਜੀ ਕਿਤੇ, ਜਿਹੜੇ ਸ਼ਰਨ ਵਾਲੇ ਕੱਪੜੇ ਪਾਉਂਦੀ ਏ।
ਨਹੀਂ ਤੇ ਫਿਰ ਆਪਣੇ ਫਿਰ ਮੈਂ ਸੂਟ ਪਾ ਕੇ ਤਿਆਰ ਹੋ ਗਈ।
ਸੂਟ ਪਾ, ਸੂਟ ਦੂਜਾ ਪਾ ਲਿਆ, ਜ਼ਿਆਦਾ ਹੀ ਵਧੀਆ। ਪਰ ਐਨੀਵੇਜ਼, ਸੋ ਇਹ ਬਲੌਗ ਫੁੱਲ ਫਲੈਜ ਵਧੀਆ ਹੋਣ ਵਾਲਾ। ਹੁਣ ਅਸੀਂ ਟਰੈਕਟਰ ਤੇ ਬੈਠਿਆਂ ਦਾ ਸ਼ਾਟ ਤੁਹਾਨੂੰ ਦਿਖਾਉਂਦੇ ਆ। ਲੈ ਭਗਤ ਨੇ ਇਹ ਲਾਸਟ ਤੋੜਾ, ਬਸ ਚੱਲੀਏ ਚੱਲੀਏ।
ਕਰੋ ਕੰਮ ਕਰੋ।
ਕੰਮ ਇਹੋ ਕੰਮ ਹੀ ਕਰਦੇ ਆਏ ਆ।
ਹਾਂ, ਤੁਹਾਡਾ ਸਾਰਾ ਕੰਮ ਡਨ ਹੋਏਗਾ ਤੇ ਫੇਰ ਮੇਰੀ ਵਾਰੀ ਆਊਗੀ।
ਖਲੋ ਜਾ, ਇੱਕ ਮਿੰਟ ਸੈੱਟ ਕਰ ਲੈਂਦੇ। ਚਾਰ ਪੰਜ, ਇਹ ਖਾਦ ਆ ਪੁੱਤਰ।
ਉਹਦਾ ਇਹ ਹੈ ਕੀ ਹੈ? ਅੱਛਾ,
ਹਾਂ, ਹੁਣ ਥੋੜਾ ਸਾਹ ਚੜ ਜਾਂਦਾ, ਅਸੀਂ ਮੰਨਦੇ ਨਹੀਂ ਹੁੰਦੇ ਇਹ ਚੀਜ਼ਾਂ ਨੂੰ,
ਕੋਈ ਨਹੀਂ।
ਮੰਨਦੇ ਨਹੀਂ। ਚੱਲ ਹੁਣ ਟਰੈਕਟਰ ਕਰੀਏ ਸਟਾਰਟ। ਆ ਜਾ। ਹੈਂ।
ਨਹੀਂ, ਪਹਿਲਾਂ ਮੈਂ ਥੋੜੀ ਪਹਿਲਾਂ ਮੈਂ ਥੋੜੀ ਬਹਿਣਾ, ਤੁਸੀਂ ਪਹਿਲਾਂ ਸਟਾਰਟ ਤੇ ਕਰੋ।
ਮੈਂ ਕਿਹਾ ਸਾਫ਼ ਕਰਦਾ ਨਾ, ਮੇਰੀ ਸ਼ਰਨ ਬਹਿਣੀ ਉੱਤੇ।
ਅੱਛਾ, ਠੀਕ ਹੈ।
ਇਹ ਚਾਅ ਵੀ ਇਹਨੂੰ ਵੱਖਰਾ ਹੀ ਹੁੰਦਾ। ਆਈ ਸ਼ਾਬਾਸ਼, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐ ਵੀ ਤੱਕ ਆਪਣਾ ਸਵਰਾਜ ਹੋ ਗਿਆ ਸਟਾਰਟ। ਇੱਥੇ ਆ, ਏ ਇੱਥੇ ਰੱਖਣੇ ਪੈਰ, ਸ਼ਾਬਾਸ਼। ਇੱਥੇ ਹੈ good Experience ਨਾ।
That's a good experience. Good experience.
ਚਲੋ ਵੀ ਆਏ ਰੰਗ ਜਮਾ ਤਾਜੇ ਸਵਰਾਜ ਵਰਗਾ।
ਹਾਂ, ਹੂੰ।
ਇਹ ਆ ਪਾਤੇ ਰਿਵਰਸ,
ਨਵੀਂ ਮੈਂ ਫਸਟ ਟਾਈਮ ਬੈਠੀ।
ਉਹਨੂੰ ਚੱਕਦਾ ਲੈ, ਥੱਲਾ ਚੱਕਦੀਆਂ ਤਾਂ ਮੰਨਦੀ।
ਮੰਨਦੀ, ਪਰ ਮੈਨੂੰ ਥੋੜਾ ਜਿਹਾ ਡਰ ਵੀ ਲੱਗਣ ਦਿਆ।
ਵੇਟ ਕਰ, ਕੁਛ ਨਹੀਂ ਹੁੰਦਾ। ਪਰ ਦੇਖ ਲੈ Ritu, ਮੈਂ ਉੱਨੀ ਵੀਹ ਸਾਲ ਬਾਅਦ ਚਲਾਇਆ ਜੀ।
ਮੈਂ ਉੱਥੇ ਪਹਿਲਾਂ ਚਲਾਇਆ।
ਹਾਂ ਹਾਂ, ਤਾਂ ਹੀ ਚੱਲਣ ਦਿਆ।
ਮੈਂ ਕਿਹਾ ਸ਼ਾਇਦ ਉੱਥੇ ਗੱਡੀ ਗੁੱਡੀ ਵਾਲਾ ਹਿਸਾਬ ਹੀ ਹੁੰਦਾ। ਨਹੀਂ ਨਾ, ਡਿਫਰੈਂਟ ਹੈ ਤਾਂ ਬਹੁਤ ਕੁਛ ਹੈ ਯਾਰ।
ਵੇਖੀ ਹੁਣ ਮੈਂ ਕੱਟ ਮਾਰਦਾ।
ਇੱਧਰ ਨੂੰ ਆਪਾਂ ਇੱਧਰ ਨੂੰ ਜਾਣਾ।
ਵਾਹ, ਇਹ ਵੀ ਧਿਆਨ ਨਾਲ। Avian, hold it. Avian.
ਇਹ ਕਰ ਖਲ ਕਿਆ ਬਾਤ।
Avian, take it, take it with us.
ਏਦਾਂ ਹਾਂ, ਏਦਾਂ ਘੁੰਮ
ਲੈ,
ਆਂਦੀ ਬਾਬਿਆਂ ਨੂੰ
ਇਹ ਤੇ ਬੜਾ ਮਜ਼ਾ ਆਉਂਦਾ। ਕੀ ਕਹਿੰਦੇ, ਓਪਨ ਰੂਫ ਸਾਨੂੰ। ਆਪਾਂ ਪੂਰੇ ਪਿੰਡ ਦੀ ਸੈਰ ਤਾਂ ਕਰਨੀ ਖੇਤਾਂ ਤੱਕ। ਆ ਗਏ ਖੇਤਾਂ ਨੂੰ ਫਿਰ।
ਜਾਂਦੀ ਕਿ ਨਹੀਂ ਹੌਲੀ ਹੌਲੀ? ਮੈਂ ਜ਼ਿਆਦਾ ਤੇਜ਼ ਕੀ ਚਲਾਉਣਾ।
ਨਹੀਂ, ਠੀਕ ਹੈ, ਠੀਕ ਹੈ, ਪਤਾ ਮੈਨੂੰ।
ਲੈ ਲੈ ਵੀ ਲੋ ਗੇਅਰ ਪਾਤਾ ਹੀ ਅਸੀਂ।
ਚਲੋ।
ਹੁਣ ਕੀੜੀ ਦੀ ਚਾਲੇ ਥੱਲੇ ਲਾਉਣੀ ਅਸੀਂ ਗੱਡੀ ਆਪਣੀ। ਹੁਣ ਤੇਰਾ ਕੀ ਕਹਿੰਦੇ ਹੁੰਦੇ ਆ, ਪਤੀ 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 ਖਾਦ ਪਾਊਗਾ।
ਮੱਝ ਮ- ਉਹ ਹਾਂ, ਉਹ ਤਾਂ ਜ਼ਰੂਰੀ ਕੰਮ ਹੈ।
ਹੁਣ ਲਾਉਣ ਲੱਗਿਆ ਸੀ ਵੀ ਖਾਦ ਤੇ ਖਲਾਰਾਂਗਾ ਮਾਝੇ ਵਾਲਾ।
ਮੈਂ ਕੰਮ ਕਰਵਾ ਲਾ, ਕੰਮ ਕਰਵਾ ਲਾ ਮਾੜਾ ਜਿਹਾ ਹੁਣ ਖੇਤਾਂ 'ਚ ਨਾ। ਮੈਂ ਮੈਂ ਸੁਪਰਵਾਈਜ਼ ਕਰਨਾ ਹੀ ਨਾਲ।
ਮਿਲਦੇ ਆ ਮਿਲਦੇ ਆ, ਮੈਂ ਦੇਖਦਾ ਮੈਂ। ਲੈ ਚਾਚਾ, ਆ
ਹਾਂ
ਉਹ ਤੂੰ ਪਿੱਛੋਂ ਫੜਾ।
ਤਿਆਰ ਆ ਕੰਮ ਆਪਣਾ, ਫੜ ਆ ਇਹਦੇ ਚ ਹਿਸਾਬ ਨਾਲ ਰੱਖੀ ਹਨਾ, ਹੁਣ ਭਾਰ ਨਾ ਚੱਕਿਆ ਨਹੀਂ ਜਾਂਦਾ।
ਆ ਨਹੀਂ, ਥੋੜੇ ਰੱਖਣਾ ਹਿਸਾਬ।
ਸਾਹ ਚੜ ਜਾਂਦਾ ਨਾ।
ਪਾ ਦੇ ਪਾ ਦੇ ਥੋੜੀ ਹੋਰ ਬਹੁਤ।
ਬੜੀ ਆ, ਬੜੀ ਵਾਧੂ। ਲਿਆ ਓਏ।
ਇਹ ਨਾ ਆਪਾਂ ਹੁਣ ਤੁੜ ਚ ਪਾਤੀ, ਹੁਣ ਇਹ ਜਾਣੀ ਆ ਜ਼ਿਮੀਂਦਾਰ ਦੇ ਮੋਢੇ ਤੇ।
ਹਾਂ,
ਅੱਛਾ,
ਇਹ ਹਾਂ ਚਾਚਾ ਮਾੜਾ ਜਿਹਾ ਚੇਤਾ ਭੁੱਲ ਗਿਆ ਯਾਰ ਤੋਂ ਇਹ
ਉਹ ਵਾਲੇ ਮਾਝਾ। ਇਹ ਹਾਂ
ਏਦਾਂ ਨਾ,
ਨਹੀਂ, ਪਿੱਛੇ ਚੱਲ ਜਾਣਾ।
ਨਾ ਇਹ ਇੱਧਰ
ਇਹ ਨਹੀਂ,
ਨਹੀਂ,
ਇਹ ਇੱਦਾਂ ਕਰ, ਇੱਦਾਂ ਕਰ, ਆ ਪਾ।
ਇਹ
ਉਹ ਪਰਲਾ ਨਹੀਂ, ਇੱਧਰ ਨੂੰ ਇਹ ਇੱਧਰ ਨੂੰ, ਇਹ ਇੱਧਰ
ਅੱਛਾ ਏਦਾਂ
ਇੱਦਾਂ ਕਰਕੇ। ਹਾਂ,
ਇੱਧਰ।
ਅੱਜ ਤੇ ਪਾਲੀ ਤੀ ਖਾਦ।
ਮੈਂ ਭਾਂਦੇ ਨਹੀਂ ਤੈਨੂੰ। ਆ ਲੈ ਚੱਕ। ਨਹੀਂ, ਬੱਤਰ ਆ ਗਿਆ, ਹੁਣ ਆ ਗਿਆ।
ਹਾਂ,
ਆਈ ਆਈ
ਫੜ। ਇਹਨੂੰ ਚੇਤਾ ਭੁੱਲ ਗਿਆ। ਮੈਨੂੰ ਚੇਤਾ ਹੁਣ ਬਾਹਰ ਲਮਕਾਈ ਜਾਂਦਾ ਮੈਂ ਘਰਾਂ।
ਚਾਚਾ, ਚਾਚਾ ਵੀ ਔਖਾ ਹੋ ਗਿਆ। ਅੱਛਾ, ਮੈਨੂੰ ਵੀਹ ਸਾਲ ਹੋ ਗਏ ਇਹ ਕੰਮ ਕੀਤੇ ਨੂੰ। ਸੋ ਪਹਿਲਾਂ ਮੈਂ ਕੀਤਾ ਸੀ, ਹੱਦ ਹੋ ਗਈ, ਤੈਨੂੰ ਪਤਾ ਸਾਰਾ।
ਪਹਿਲਾਂ ਕਿਹੜਾ ਕੀਤਾ? ਨਹੀਂ ਨਹੀਂ ਨਾ ਯਾਰ, ਝੂਠ ਨਾ ਆ ਨਾ ਗੱਲ ਕਰ, ਮੈਨੂੰ ਪਤਾ ਡਿੰਪਲ ਨੇ ਕੀਤਾ, ਡਿੰਪਲ ਨੇ ਕੀਤਾ।
ਨਹੀਂ ਲੈ ਹੁਣ ਬਾਪੂ ਲੈ, ਬਾਪੂ ਜੇ ਸਰਪੰਚ ਸੀ ਤੇ ਮੈਂ ਤਾਂ ਹੈ ਡਿੰਪਲ ਹੀ ਕੀਤਾ, ਵੱਡੇ ਨੇ ਕੀਤਾ, ਕਹਿੰਦਾ ਮੈਂ ਨਹੀਂ ਕੀਤਾ। ਮੈਂ ਪੱਠੇ ਵੱਢੇ ਆ, ਇਹਨੂੰ ਘੱਟ ਵੱਢੇ ਪਰ ਪਤਾ ਨਹੀਂ
ਇੱਕ ਹੋਰ ਪਾ
ਉਹ ਵੀ ਕਰਾਉਣਾ ਤੁਹਾਡੇ ਕੋਲ, ਉਹ ਵੀ ਕਰਾਵਾਂਗੇ ਤੁਹਾਡੇ ਕੋਲ।
ਹੈ। ਪੱਠੇ ਵੀ ਵੱਢਾਂਗੇ ਕੋਈ ਨੀ। ਹਾਂ, ਆਈ ਹੁਣ ਰੀਚ ਚ
ਤੂੰ ਘੱਟ ਕੀਤਾ, ਉਹਨੇ ਕੀਤਾ ਯਾਰ,
ਹੈਂ।
ਹੈ, ਉਹਨੇ ਜ਼ਿਆਦਾ ਕੀਤਾ ਨਾ ਵੱਡੇ ਨੇ।
ਉਹਨੇ ਚੱਲ ਅੱਖਾਂ ਆਪਾਂ ਦੇਖਿਆ, ਤੂੰ ਨਿਆਣਾ ਹੈ, ਬੱਚਾ ਹੀ ਨਹੀਂ ਕਰਦਾ।
ਹਾਂ ਚਲੋ, ਹਾਂ ਮੈਂ ਉਹ ਜੰਗ ਚ ਬਾਹਰ ਚਲ ਗਿਆ।
ਤੂੰ ਜੱਗੇ ਨਾਲ ਬਹੁਤ ਖੇਡਿਆ, ਜੱਗੇ ਨਾਲ ਬਹੁਤ ਖੇਡਦਾ ਰਿਹਾ।
ਹਾਂ ਕੌਣ ਮੈਂ? ਹਾਂ ਆਹੋ
ਜੱਗੇ ਸੱਟ ਲੱਗ ਗਈ ਤੇ ਤੂੰ ਰਹਿਣਾ ਹੀ ਜੱਗੇ ਕੋਲ।
ਹਾਂ, ਚਲੋ ਵਧੀਆ ਚਾਚਾ।
ਹਾਂ, ਜੱਗਾ ਮੰਜੇ ਤੇ ਸੀ ਨਾ,
ਹਾਂ ਹਾਂ
ਹੂੰ।
ਤੇ ਤੂੰ ਸਵੇਰੇ ਹੀ ਮੰਮੀ ਤੇਰੀ ਸਕੂਲ ਜਾਂਦੀ ਸੀ,
ਹੈਂ ਹੈਂ ਹਾਂ ਹਾਂ ਸਕੂਲੇ ਆਉਣਾ, ਪੜਾਉਣ ਚੱਲ ਜਾਣਾ। ਹਾਂ, Very good.
ਤੇ ਉਹ ਇਹਦੇ ਕੋਲ ਆਉਣਾ।
ਲੈ ਹਾਂ ਚਾਚਾ, ਲਈਏ ਵਾਹਿਗੁਰੂ ਦਾ ਨਾਂ ਤੇ ਭਗਤ ਨੂੰ ਦੱਸੀ ਅਸੀਂ ਖਾਦ ਪਾ ਗਏ ਅੱਜ। ਦੇਖ ਲਓ ਪੁੱਤ, ਇਹ ਹੁੰਦਾ ਕੰਮ ਜ਼ਿਮੀਂਦਾਰਾਂ ਇੱਥੇ ਜਿਹੜਾ ਸਾਡੇ ਪਿੰਡਾਂ 'ਚ, ਠੀਕ ਹੈ ਨਾ?
ਅੱਛਾ, ਤੇ ਸ਼ਰਤ ਦੇ ਮੁਤਾਬਕ ਖੇਤਾਂ 'ਚ।
ਇੰਜੋਏ ਕਰਨੀਆਂ, ਬੋਰ ਤਾਂ ਨਹੀਂ ਆਉਂਦੀਆਂ?
ਨਹੀਂ।
ਨਹੀਂ, very good. High five, high five. ਹਾਂ, ਧੋਲੇ ਹੁਣ ਖਾਦ ਵਾਲੇ ਆ।
ਕੋਈ ਨਹੀਂ, ਕੋਈ ਨਹੀਂ।
ਚਲੋ ਤਰੀਕੇ ਨਾਲ ਕੰਮ ਕਰਨ ਦਾ ਹੀ ਮਜ਼ਾ ਕੋਈ ਹੋਰ। ਇਹ ਨਾਲੇ ਗੁਆਂਢ ਮੱਥਾ ਹੈ, ਨਾਲੇ ਚਾਚਾ ਦੂਰੋਂ ਨੇੜਿਓਂ ਦੋਵੇਂ ਪਾਸੇ।
ਲਓ ਜੀ, ਇਹ ਵੀ ਇੰਜੋਏ ਕਰ ਰਹੀਆਂ ਨੇ। ਅਵਿਆਨ, ਤੁਸੀਂ ਕੀ ਡਰਾਈਵ ਕਰ ਰਹੇ ਹੋ? ਟਰੈਕਟਰ। ਤੇ ਨਾਸ਼ਾ, ਤੁਸੀਂ ਇੰਜੋਏ ਕਰ ਰਹੇ ਹੋ?
ਇਹ ਪੰਜਾਬੀ ਵੱਧ ਤੋਂ ਵੱਧ ਸਿਖਾਏ।
Very good.
ਆ ਪੰਜਾਬੀ ਆਉਂਦੀ ਇਹਨਾਂ ਨੂੰ, ਅਸੀਂ ਪੰਜਾਬੀ 'ਚ ਹੀ ਬੋਲੀਦਾ ਇਹਨਾਂ ਨਾਲ।
ਕਹਿੰਦੇ ਅਸੀਂ ਵੀ ਰਾਈਡ ਲੈਣੀ ਹੈ ਤੇ ਅਵਿਆਨ ਡਰਾਈਵ ਕਰੇਗੀ, ਨਾਸ਼ਾ ਲਾਗੇ ਬੈਠੇਗੀ।
ਸਕੂਲਾਂ 'ਚ ਇੰਗਲਿਸ਼ ਸਿੱਖ ਲੈਂਦੀਆਂ, ਇੱਥੇ ਪੰਜਾਬੀ।
It's fun, right?
ਤੁਹਾਨੂੰ ਕਿਹਾ ਭਗਤ ਨੇ, ਪਿੰਡਾਂ ਵਾਲੇ ਬਾਬੇ ਹੁੰਦੇ ਆ, ਸਮਝ ਗਈ ਨਾ? ਚੈਲੰਜ ਕਰਦੀ ਉਹ ਵੀ ਸਾਨੂੰ।
ਪਰ ਤੁਸੀਂ ਹੈਲਪ ਨਾਲ ਕੰਮ ਪੂਰਾ ਕੀਤਾ ਨਾ।
ਹੈਲਪ ਨਾ ਦੇਖ ਤੂੰ ਆਉਂਦਾ ਕਿ ਨਹੀਂ ਯਾਰ, ਰੋਬ ਦੇਖ ਤੂੰ ਜ਼ਿਮੀਦਾਰ ਦਾ ਖੇਤਾਂ 'ਚ ਆਣ ਕੇ। ਬਸ ਬਸ ਨਹੀਂ ਹੁਣ, ਹੁਣ ਤਾਂ ਜ਼ਿਮੀਦਾਰਾ ਤੈਨੂੰ ਪੂਰਾ ਆ ਗਿਆ
ਚਲੋ ਬਸ ਕਰੋ ਹੁਣ, ਤੁਹਾਨੂੰ ਤੇ ਬਹੁਤ ਮਜ਼ਾ ਆ ਰਿਹਾ। ਮੈਂ ਤਾਂ ਔਖੀ ਸ਼ਰਤ ਰੱਖੀ ਸੀ ਹੈ। ਇੰਨੀ ਇੰਨੀ ਦੇਰ ਤੋਂ ਲੱਗੀ, ਗਰਮੀ ਲੱਗਣ ਲੱਗ ਪਈ ਹੈ ਤੇ ਹੁਣ ਬਸ ਕੀ, ਹੁੱਡੀ ਵੀ ਲਾਤੀ ਹੈ।
ਹੈ।
ਮਤਲਬ ਮੈਨੂੰ ਵੀ ਸ਼ਰਤ ਪੂਰੀ ਕਰਨੀ ਪੈਣੀ ਹੈ।
ਤੂੰ ਮੁੱਕਰ ਨਹੀਂ ਸਕਦੀ ਹੁਣ, ਸਮਝੀ ਨਾ? ਹੁਣ ਤੈਨੂੰ ਇਹ ਕੰਮ ਕਰਨਾ ਹੀ ਪੈਣਾ।
ਨਹੀਂ,
ਵੀਹ ਚੱਲ ਜ਼ਿਆਦਾ ਨਹੀਂ, ਵੀਹ ਪਾਥੀਆਂ ਤਾਂ ਪੱਥਣੀਆਂ ਪੈਣੀਆਂ।
ਵੀਹ ਬਹੁਤ ਹੁੰਦੀਆਂ, ਦੋ ਗਈਆਂ ਹੀ ਤੁਸੀਂ।
ਮੰਨਦੀ ਤੈਨੂੰ ਕਿਹਾ ਇਹ ਮਾਝੇ ਵਾਲਾ ਭਊ ਨਾ ਪੰਗੇ ਲਿਆ ਕਰ।
ਹੂੰ। ਅੱਛਾ, ਤੇ ਤੁਹਾਨੂੰ ਤੁਹਾਨੂੰ ਤੇ ਮਜ਼ੇ ਬੜਾ ਆਉਂਦੇ ਖਾਦ ਪਾਉਣ ਦਾ।
ਦੁਆਬਣੇ ਦੁਆਬਣੇ ਆ ਕਹਿ ਕਹਿ ਕੇ ਹਟਾਇਆ, ਹੁਣ ਕਿਤੇ ਜਾਣਾ ਸੀ।
ਮੈਂ ਕਿਹਾ ਪਤਾ ਨਹੀਂ ਔਖਾ ਕੰਮ ਹੈ ਬਹੁਤ, ਪਰ ਤੁਸੀਂ ਹੈਲਪ ਵੀ ਲਈ। ਨਾਲੇ ਮੈਨੂੰ ਡਾਊਟ ਹੈ, ਇਹ ਦੋ ਕਿੱਲੇ ਜ਼ਮੀਨ ਜ਼ਿਆਦਾ ਹੈ।
ਮੈਂ ਤੇਰੀ ਧੌਣ ਭੰਨ ਦੇਣੀ ਹੁਣ। ਦੇਖ ਕਿੱਦਾਂ ਸ਼ਰਨ ਬਹਾਨੇ ਦੇਖ ਕਿੱਦਾਂ ਲਾਉਣ ਦੀ, ਕਿਉਂਕਿ ਹੁਣ ਕਰਨਾ ਪੈਣਾ ਨਾ ਕੰਮ ਮੈਨੂੰ। ਐਨੀਵੇਜ਼, ਸਾਡੇ ਜਿਹੜੇ ਖੇਤ ਆ ਉਹ ਚ ਨਹੀਂ ਮੇਰੇ ਕੋਲ ਜਾ, ਕਿਉਂਕਿ ਉੱਥੇ ਆਲਰੇਡੀ ਪੈ ਗਈ ਸੀ ਖਾਦ, ਆਪਾਂ ਉਹ ਠੇਕੇ ਤੇ ਦਿੱਤੇ ਹੋਏ ਸੀ। ਇਹ ਸਾਹਮਣੇ ਸਾਡੇ ਸ਼ਰੀਕਾ ਹੀ ਆ ਕਹਿ ਲਓ, ਜਾਂ ਸਾਂਝ ਬੜੀ ਪਿਆਰੀ ਆ ਪਰਿਵਾਰ ਨਾਲ, ਚਾਚਾ ਹੀ ਆ ਸਾਡਾ।
ਹੂੰ ਹੂੰ।
ਤੇ ਉਹ ਉਹਨਾਂ ਨਾਲ ਮੈਂ ਆਇਆ, ਪੁੱਛਿਆ, ਉਹ ਕਹਿੰਦੇ ਆ ਜਾ ਤੂੰ, ਤੇ ਮੈਂ ਚਲੋ ਆਪਾਂ ਖੇਤਾਂ 'ਚ।
ਫਟਾਫਟ ਸ਼ਰਤ ਨਿਬੇੜਨ ਦੀ ਕੀਤੀ ਕਿ ਹੁਣ ਮੈਨੂੰ ਹਨਾ ਮੌਕਾ ਨਾ ਮੈਂ ਗਵਾ ਲਾਂ ਕਿਤੇ ਹੈਂ।
ਸ਼ਰਤ ਨਹੀਂ ਵੈਸੇ ਮੈਨੂੰ ਮੈਂ ਮੈਨੂੰ ਪਰਸਨਲੀ ਮਜ਼ਾ ਵੀ ਬਹੁਤ ਆਇਆ, ਸੱਚੀ ਮਜ਼ਾ ਆਇਆ।
ਹਾਂ, ਇਹ ਹੈ, ਮੈਨੂੰ ਵੀ ਚੰਗਾ ਲੱਗਾ ਉੱਦਾਂ।
ਟਰੈਕਟਰ ਚਲਾਇਆ ਇੰਨੀ ਦੇਰ ਬਾਅਦ ਤੇ ਖੇਤਾਂ 'ਚ ਹਨਾ।
ਹੂੰ। ਔਰ ਮੈਂ ਫਸਟ ਟਾਈਮ ਬੈਠੀ।
ਹਾਂ,
ਮੈਂ ਮੈਂ ਫਸਟ ਆ ਉਹ ਏਦਾਂ ਕਰੇ, ਕਹਿੰਦੇ ਮੰਮਾ ਆਪਾਂ ਵੀ ਰਾਈਡ ਲੈਣੀ।
ਆਹ ਦੇਖ ਨਾ, ਉਹ ਦੇਖ, ਦੇ ਲਵਡ it. ਤੁਸੀਂ ਬਾਹਰੋਂ ਆਉਂਦੇ ਆ ਨਾ ਭੈਣ ਭਰਾਓ, ਚਲੋ ਇਹ ਮੈਂ ਸ਼ੋਅ ਆਫ ਨਹੀਂ ਕਰਦਾ, ਪਰ ਮੇਰਾ ਇੱਕ ਮਕਸਦ ਇਹ ਵੀ ਹੈਗਾ ਵੀ ਆਪਣੇ ਨਿਆਣਿਆਂ ਨੂੰ ਜ਼ਰੂਰ ਆਹ ਚੀਜ਼ਾਂ ਮਾੜੀਆਂ ਜੀਆਂ ਦਿਖਾ, ਐਕਸਪੀਰੀਅੰਸ ਬਹੁਤ ਚੰਗਾ ਲੱਗਾ ਉਹਨਾਂ ਨੂੰ ਇਹ ਤੇ ਤੁਹਾਨੂੰ
ਹਾਂ। ਹੂੰ, ਮਤਲਬ ਇਹ ਐਕਸਪੀਰੀਅੰਸ ਆਪਾਂ ਬਾਹਰ ਤੇ ਕਰ ਨਹੀਂ ਸਕਦੇ।
ਕਰਨੀ।
ਸੋ ਇਹ ਜਿਹੜਾ ਆਪਾਂ ਦੋ ਮਹੀਨੇ ਜਾਂ ਆਨੇ ਇੱਥੇ ਨਾ, ਤੇ ਮੈਨੂੰ ਹੁੰਦਾ ਕਿ ਫੁੱਲੀ ਉਹ ਪੰਜਾਬ ਦਾ ਟੱਚ ਮਿਲਣਾ ਚਾਹੀਦਾ ਹਰ ਕੰਮ ਦਾ ਕੱਲਾ।
ਹਾਂ ਤੁਸੀਂ ਹਾਂ ਮਿਲਣਾ, ਹਾਂ। ਤੇ ਹੁਣ ਸਾਨੂੰ ਤੁਸੀਂ ਪਿਆਰ ਬਹੁਤ ਦਿੰਦੇ ਆ ਤੇ ਅਸੀਂ ਤੁਹਾਨੂੰ ਵੀ ਇਹ ਚੀਜ਼ਾਂ ਚਲੋ ਨਾਲ ਦੀ ਨਾਲ ਹਨਾ ਦੱਸੀ ਵੀ ਸ਼ੋਅ ਕਰੀ ਜਾਂਦੇ ਆ, ਦਿਖਾਈ ਜਾਂਦੇ ਆ।
ਹਾਂਜੀ। ਹੂੰ।
ਤੇ anyway thank you so much ਜਿਹਨਾਂ ਜਿਹਨਾਂ ਨੇ ਵੀ ਹੁਣ ਤੱਕ ਸਾਡੀ ਵੀਡੀਓ ਦੇਖੀ ਆ, ਲਵ you ਆ।
Thank you, thank.
ਇੱਕ ਉੱਥੇ ਹਾਈਪ ਦਾ ਬਟਨ ਹੁੰਦਾ, ਉਹ ਹਾਈਪ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਵੀਡੀਓ
ਹਾਂਜੀ, ਤੇ ਜਿਹੜੇ ਫਸਟ ਟਾਈਮ ਦੇਖ ਰਹੇ ਹੋ ਵੀ ਉਹਨੂੰ ਸਬਸਕ੍ਰਾਈਬ ਕਰ ਲਿਓ। Thank you.
ਤੇ ਗਾਂਹ ਤੁਹਾਨੂੰ ਅਸੀਂ ਹੁਣ ਭਗਤਨ ਦਾ ਦਿਖਾਉਂਦੇ ਆ, ਉਹੀ ਪਾਥੀਆਂ ਵਾਲਾ।
ਹੂੰ।
Bye guys, bye.